ਕੀ ਨਾਂ ਹੈ ਤੇਰਾ?
ਵਿਜੇ।
ਹੈ?
ਵਿਜੇ।
ਕੰਮ ਕੀ ਕਰਦਾ?
ਕੰਮ ਇਹੀ ਮੰਡੀ ਮੁੰਡੀ ਦਾ ਕਰੀਦਾ ਸੀਜ਼ਨ ਦਾ।
ਅੱਛਾ, ਤੇ ਚੋਰੀ ਕਿਉਂ ਕੀਤੀ ਸੀ?
ਸੈਟਰ ਦਾ। ਇਹੀ ਨਸ਼ੇ ਤੋੜੇ ਕਰ।
ਹੈ?
ਨਸ਼ੇ ਕਰਦੇ ਆ।
ਕਿਹੜਾ ਨਸ਼ਾ ਕਰਦਾ?
ਗੋਲੀ ਖਾਈ ਦੀ ਐਲਪ੍ਰੈਸ, ਐਲਪ੍ਰੈਸ ਹੋ ਗਈ।
ਐਲਪ੍ਰੈਕਸ?
ਹਾਂਜੀ।
ਉਹਦੇ ਵਿੱਚ ਨਸ਼ਾ ਅ, ਚੋਰੀ ਕਰ ਲਈ?
ਮੈਂ ਕਦੇ ਕੀਤੀ ਨਹੀਂ ਕਦੇ ਜ਼ਿੰਦਗੀ 'ਚ, ਪਹਿਲੀ ਵਾਰੀ ਕਰਦੇ ਜੀ।
ਪਹਿਲੀ ਵਾਰੀ ਕੀਤੀ ਹੈ। ਅੱਛਾ, ਪਤਾ ਲੱਗਿਆ ਕਿ ਕਿਵੇਂ ਤੈਨੂੰ ਪਤਾ ਲੱਗਾ ਕਿ ਇੱਥੇ ਛੱਤ ਪੁੱਟ ਕੇ ਤੇ ਸਾਰਾ ਕੁਝ ਲੈ ਜੂ?
ਪਹਿਲਾਂ ਕਈ ਕਿਸੇ ਦੇ ਬਹੁਤ ਦੇਰ ਬਾਅਦ ਗਿਆ ਸੀ, ਪਹਿਲਾਂ ਬਹੁਤ ਦੇਰ, ਉਦੋਂ ਪਤਾ ਲੱਗਿਆ ਇਹ ਛੱਤ ਵਾਲੀ ਹੈ ਤੇ
ਹੂੰ।
ਦੁਕਾਨ ਤੇ ਪਹਿਲਾਂ ਜਾ ਕੇ ਚੰਗੀ ਤਰ੍ਹਾਂ ਚੈੱਕ ਕੀਤਾ ਹੋਣਾ ਪਹਿਲਾਂ?
ਉਹ ਪਹਿਲਾਂ ਬਹੁਤ ਬੜੀ ਦੇਰ ਬਾਅਦ ਪਹਿਲਾਂ ਚੈੱਕ ਕੀਤਾ।
ਅੱਛਾ, ਪਹਿਲਾਂ ਵੀ ਕੋਸ਼ਿਸ਼ ਕੀਤੀ ਚੋਰੀ ਕਰਨ ਦੀ?
ਨਹੀਂ ਜੀ, ਪਹਿਲੀ ਵਾਰੀ ਕੀਤੀ ਮੈਂ।
ਕਿੰਨੇ ਜਣੇ ਸੀ ਤੇਰੇ ਨਾਲ?
ਇਕੱਲਾ ਹੀ ਸੀ ਜੀ ਮੈਂ।
ਤੂੰ ਇਕੱਲਾ ਹੀ ਸੀਗਾ?
ਇਕੱਲਾ ਹੀ ਸੀ।
ਪਹਿਲੀ ਵਾਰੀ ਫੜਾਂਗੇ।
ਕੀ ਕੋਈ ਕੀ ਕੋਈ ਮਿਲਿਆ ਫਿਰ ਦੁਕਾਨ 'ਚ?
ਕੁਝ ਨਹੀਂ, ਇਹੀ ਕੁਝ ਮਿਲਿਆ ਐਵੇਂ ਨਜਾਇਜ਼ ਹੀ ਬਸ।
ਸਮਾਨ ਵਧੀਆ ਨਹੀਂ।
ਪਤਾ ਲੱਗਿਆ ਪਤਾ ਲੱਗਿਆ ਵੀ ਪਛਤਾਉਂਦਾ ਪਿਆ ਚੋਰੀ ਕਰਕੇ ਵੀ ਮਿਲਿਆ ਵੀ ਕੁਝ ਨਹੀਂ?
ਉਹੀ ਤਾਂ ਗੱਲ ਹੈ।
ਹੈਂ?
ਸਹੀ ਗੱਲ ਹੈ।
ਇਹ ਵੇਚਣਾ ਸੀ ਫਿਰ ਅੱਗੇ?
ਵੇਚਣਾ ਕੀ, ਵਿਕਣਾ ਸੀ, ਵਿਕਣਾ ਹੀ ਨਹੀਂ ਸੀ, ਕਿਸੇ ਨੇ ਲੈਣਾ ਹੀ ਨਹੀਂ ਸੀ।
ਕਿੰਨੇ ਕੁ ਦਾ ਸੀ ਇਹ ਸਮਾਨ?
ਇੰਨਾ ਕੁਛ ਨਹੀਂ ਪਤਾ ਆਪਾਂ ਨੂੰ ਕਿੰਨੇ ਕੁ ਦਾ ਕਿੰਨੇ ਦਾ ਨਹੀਂ।
ਜੋ ਸੋਚ ਕੇ ਗਿਆ ਸੀ ਉਹ ਨਹੀਂ ਮਿਲਿਆ?
ਹਾਂ।
ਹਾਂ, ਫਿਰ ਤੈਨੂੰ ਕਦੋਂ ਕਾਬੂ ਕਿਵੇਂ ਕੀਤਾ, ਕਾਬੂ ਕਿਵੇਂ ਆਇਆ ਤੂੰ?
ਕਾਬੂ ਆਪ ਹੀ ਆਪ ਹੀ ਦੇਤੇ ਹੈ ਸਮਾਨ।
ਸਮਾਨ ਦੇਤਾ ਤੂੰ ਸਾਰਾ?
ਹਾਂ, ਆਪ ਹੀ ਦੇਤਾ। ਕਿਸੇ ਬੰਦੇ ਨੇ ਕਿਸੇ ਨੂੰ ਕਿਸੇ ਨੂੰ ਦੱਸਿਆ ਸੀ ਤੇ ਉਹ ਮੁੰਡੇ ਉਹ ਮੁੰਡਾ ਮੈਨੂੰ ਮਿਲਿਆ, ਕਹਿੰਦਾ ਤੂੰ ਸਮਾਨ ਵਾਪਸ ਕਰ ਦੇ।
ਤੂੰ ਕੱਲੇ ਨੇ ਛੱਤ ਕਿਵੇਂ ਪੁੱਟ ਲਈ? ਕੱਲੇ ਨੇ ਛੱਤ ਪੁੱਟ ਲਈ?
ਪਹਿਲੇ ਉਹ ਪੋਲੀ ਜਿਹੀ ਹੈਗੀ ਸੀ, ਮਿੱਟੀ ਜਿਹੀ ਬਸ।
ਹਾਂ, ਤੇ ਆ ਤੇਰੇ ਸੱਟ ਕਿਵੇਂ ਲੱਗੀ ਹੱਥ ਤੇ?
ਫੇਰ ਡਿੱਗਣ ਦੇ ਕਰਕੇ।
ਉੱਥੇ ਡਿੱਗਿਆ?
ਹਾਂਜੀ।
ਚੋਰੀ ਕਰਕੇ ਜਦੋਂ ਨਿਕਲਿਆ ਉਦੋਂ ਡਿੱਗਿਆ?
ਹਾਂਜੀ।
ਅੱਛਾ, ਕਿੱਥੇ ਰਹਿਣਾ ਤੂੰ?
ਲੱਲਾ ਵਾਲੀ ਬਸਤੀ।
ਲੱਲਾ ਬਸਤੀ।
ਪਛਤਾਵਾ ਹੈਗਾ ਹੁਣ?
ਹਾਂਜੀ।
ਪਛਤਾਵਾ ਹੋ ਰਿਹਾ ਹੈ?
ਪਛਤਾਵਾ ਹੈਗਾ?
ਬਹੁਤ ਹੀ ਜ਼ਿਆਦਾ।
ਹੋਰ ਕਿਹੜਾ ਨਸ਼ਾ ਕਰਦਾ ਇਸ ਤੋਂ ਇਲਾਵਾ?
ਜਾਂ ਗੋਲੀ ਲੱਗੀ ਹੋਈ ਹੈ ਸਰਕਾਰੀ ਹਸਪਤਾਲ ਵਾਲੀ।
ਹਾਂ। ਹਾਂ।
ਬਸ।
ਠੀਕ ਹੈ। ਕਿਸ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਬੁਲਾਈ ਗਈ ਅੱਜ?
ਮਾਨਯੋਗ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਆਈਪੀਐਸ ਹੋਰਾਂ ਦੇ ਨਿ- ਦਿਸ਼ਾ ਨਿਰਦੇਸ਼ ਸੀਗੇ ਕਿ ਤੁਸੀਂ ਜਿਹੜੀਆਂ ਚੋਰੀਆਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਕਾਬੂ ਪਾਓ। ਉਸ ਸੰਬੰਧ ਵਿੱਚ ਥਾਣਾ ਸਿਟੀ ਦੇ ਐਸਐਚਓ ਅੰਗਰੇਜ਼ ਕੁਮਾਰ ਨੇ ਆਪਣਾ ਮੁਸਤੈਦੀ ਨਾਲ ਇੱਕ ਚੋਰੀ ਦਾ ਮਾਮਲਾ ਟਰੇਸ ਕੀਤਾ ਹੈ। ਚੰਦਰ ਕੁਮਾਰ ਪੁੱਤਰ ਫੂਲ ਚੰਦ ਪਾਸਵਾਨ, ਇਹ ਪ੍ਰਦੇਸੀ ਆਦਮੀ ਹੈ, ਬਿਹਾਰ ਦਾ ਰਹਿਣ ਵਾਲਾ ਹੈਗਾ, ਨੇੜੇ ਨਿਰਮਲਾ ਹਸਪਤਾਲ ਗੋਬਿੰਦ ਨਗਰੀ JALALABAD, ਉੱਥੇ ਮੋਬਾਈਲ ਰਿਪੇਅਰ ਦੀ ਦੁਕਾਨ ਕਰਦਾ ਹੈ। ਤੇ ਤੇਰਾਂ ਚਾਰ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਇਹਦੀ ਜਿਹੜੀ ਦੁਕਾਨ ਸੀ ਉਹਦੇ ਵਿੱਚੋਂ ਛੱਤ ਪਾੜ ਕੇ ਅ, ਪੁਰਾਣੇ ਮੋਬਾਈਲ ਤੇ ਕੁਝ ਨਵੇਂ ਮੋਬਾਈਲ ਤੇ ਕੁਝ ਅਸੈਸਰੀ ਚੋਰੀ ਕਰ ਲਈ ਗਈ ਸੀ।
ਸੂਚਨਾ ਸਾਨੂੰ ਸਵੇਰ ਨੌ ਸਾਢੇ ਨੌ ਵਜੇ ਥਾਣੇ ਮਿਲਦੀ ਹੈ। ਇੰਸਪੈਕਟਰ ਅੰਗਰੇਜ਼ ਕੁਮਾਰ ਤੇ ਇਹਨਾਂ ਦੇ ਸਹਾਇਕ ਏਐਸਆਈ ਅਮਰੀਕ ਸਿੰਘ, ਇਹਨਾਂ ਨੇ ਮੁਸਤੈਦੀ ਵਰਤਦੇ ਹੋਏ ਸੱਤ ਘੰਟਿਆਂ ਦੇ ਵਿੱਚ ਇਹ ਚੋਰੀ ਟਰੇਸ ਕਰ ਲਈ। ਵਿਜੇ ਕੁਮਾਰ ਉਰਫ ਡੱਡੂ, ਪੁੱਤਰ ਸੁਖਦੇਵ ਰਾਜ ਉਰਫ ਸੁੱਖਾ, ਵਾਸੀ ਲੱਲਾ ਬਸਤੀ ਜਲਾਲਾਬਾਦ ਨੂੰ ਸਮਾਨ ਸਮੇਤ ਕਾਬੂ ਕਰ ਲਿਆ ਗਿਆ ਹੈ ਤੇ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹਦੀ ਇਹ ਪਹਿਲੀ ਚੋਰੀ ਸੀ ਤੇ ਇਹ ਪਹਿਲੀ ਅਸੀਂ ਸੱਤ ਘੰਟਿਆਂ ਦੇ ਵਿੱਚ ਇਹ ਚੋਰੀ ਟਰੇਸ ਕਰ ਲਈ ਗਈ ਹੈ।
ਇਹਨਾਂ ਦਾ ਪਹਿਲਾ ਮਾਮਲੇ ਹੈਗੇ ਸਰ?
ਨਹੀਂ, ਇਹ ਤੇ ਪਹਿਲਾ ਮਾਮਲਾ ਹੀ ਹੈ, ਇੱਥੇ ਪਹਿਲਾ ਹੀ ਮਾਮਲਾ ਦਰਜ ਹੈ ਤੇ ਪਹਿਲੇ ਮਾਮਲੇ 'ਚ ਇਹ ਅਸੀਂ ਕਾਬੂ ਕਰ ਲਿਆ ਇਹਨੂੰ।
ਸਰ, ਇਕੱਲਾ ਸੀ, ਹੋਰ ਵੀ ਲੋਕ ਸੀਗੇ ਇਹਦੇ ਨਾਲ?
ਨਹੀਂ, ਇਹ ਇਕੱਲਾ ਹੀ ਸੀਗਾ ਇਹ।
ਇਹ ਇਕੱਲੇ ਵੱਲੋਂ ਚੋਰੀ ਨੂੰ ਅੰਜਾਮ?
ਇਕੱਲੇ ਵੱਲੋਂ ਚੋਰੀ ਕੀਤੀ ਗਈ। ਇਹ ਦੁਕਾਨ ਦੇ ਨਾਲ ਹੀ ਮਿੱਟੀ ਦਾ ਢੇਰ ਲੱਗਿਆ ਸੀ।
ਜੀ।
ਦੋ ਦੁਕਾਨਾਂ ਹੋਰ ਨੇ, ਇੱਕ ਲੋਹੇ ਦੀ ਹੈ, ਤੇ ਉੱਥੋਂ ਦੀ ਇਹ ਛੱਤ ਦੇ ਉੱਪਰ ਚੜ੍ਹਿਆ, ਉੱਪਰੋਂ ਇੱਟਾਂ ਤੋੜੀਆਂ, ਕਿਉਂਕਿ ਜਿਹੜੀ ਇੱਟ ਬਾਲੇ ਦੀ ਛੱਤ ਸੀਗੀ, ਉੱਥੋਂ ਦੀ ਛੇਕ ਕਰਕੇ ਇਹ ਵਿੱਚ ਉਤਰ ਗਿਆ ਦੁਕਾਨ ਦੇ। ਤੇ ਮੈਂ ਵੀ ਮੌਕੇ 'ਤੇ ਵਿਜ਼ਿਟ ਕੀਤਾ, ਇੰਸਪੈਕਟਰ ਸਾਹਿਬ ਨੇ ਅਲੱਗ ਵਿਜ਼ਿਟ ਕੀਤਾ ਤੇ ਫਿਰ ਅਸੀਂ ਪਲਾਨ ਬਣਾਇਆ ਤੇ ਅਸੀਂ ਇਹ- ਇਹਨੂੰ ਕਾਬੂ ਕਰ ਲਿਆ ਸੱਤ ਘੰਟਿਆਂ ਦੇ ਵਿੱਚ ਹੀ।
ਸਮਾਨ ਸਾਰਾ ਬਰਾਮਦ ਕਰ ਲਿਆ?
ਹਾਂਜੀ, ਸਮਾਨ ਸਾਰਾ ਬਰਾਮਦ ਕਰ ਲਿਆ। ਮੋਬਾਈਲ ਇੱਕ ਦਸ ਮੋਬਾਈਲ ਨੇ ਦੂਜੇ ਅ, ਜਿਹੜੇ ਕੀਪੈਡ ਵਾਲੇ ਤੇ ਦ- ਇੱਕ ਮੋਬਾਈਲ ਹੈਗਾ ਅ, ਉਹਦੇ ਵਾਲਾ ਦੂਜਾ ਟੱਚ ਸਕਰੀਨ ਵਾਲਾ।
ਕੀਪੈਡ ਵਾਲੇ।
ਹਾਂ, ਬਾਕੀ ਹੋਰ ਤਫਤੀਸ਼ ਜਾਰੀ ਹੈ, ਉਹਦਾ ਰਿਮਾਂਡ ਲਵਾਂਗੇ। ਜੇ ਹੋਰ ਕੋਈ ਵਾਰਦਾਤ ਵਗੈਰਾ ਕੀਤੀ ਹੋਈ ਜਾਂ ਕੋਈ ਰਿਕਵਰੀ ਹੋਈ ਤਾਂ ਉਹ ਕੀਤੀ ਜਾਏਗੀ।
ਜੀ ਸਰ।